ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦਬਿਓ, ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਅੱਠ ਜੁਲਾਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਮੀਂਹ ਦਾ ਦੌਰ ਦੇਖਿਆ ਗਿਆ, ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਮੀਂਹ ਪਿਆ। ਥੋੜ੍ਹੇ ਬਹੁਤੇ ਕੁਝ ਕੁ ਇਲਾਕੇ ਰਹਿ ਗਏ ਹੋਣਗੇ ਜਿਨ੍ਹਾਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਪਿਆ, ਨਹੀਂ ਤਾਂ ਤਕਰੀਬਨ ਸਾਰੇ ਹੀ ਇਲਾਕਿਆਂ ਦੇ ਵਿੱਚ ਇੱਕ ਵਾਰ ਵਧੀਆ ਮੀਂਹ ਪੈ ਚੁੱਕਾ ਹੈ। ਸੋ ਜਿਹੜਾ ਇਹ ਸਿਸਟਮ ਬਣਿਆ ਹੋਇਆ ਸੀਗਾ, ਉਹ ਅੱਜ ਪਾਰ ਲੰਘ ਚੁੱਕਾ ਹੈ ਅਤੇ ਪੰਜਾਬ ਦੇ ਵਿੱਚ ਉਸ ਦਾ ਨੱਬੇ ਤੋਂ ਪਚਾਨਵੇਂ ਪਰਸੈਂਟ ਮੀਂਹ ਪੈ ਚੁੱਕਾ ਹੈ। ਸੋ ਅੱਜ ਦੁਪਹਿਰ ਤੋਂ ਬਾਅਦ ਟੁੱਟਵੇਂ ਤੌਰ 'ਤੇ ਕਿਸੇ ਵੱਡੇ ਸ਼ਹਿਰਾਂ ਦੇ ਉੱਪਰ, ਜਿਵੇਂ ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਬਠਿੰਡਾ ਹੋ ਗਿਆ ਜਾਂ ਪਟਿਆਲਾ ਹੋ ਗਿਆ, ਇਹਨਾਂ ਦੇ ਕਿਸੇ ਸ਼ਹਿਰਾਂ ਦੇ ਉੱਪਰ ਪੰਜ ਦਸ ਪਰਸੈਂਟ ਕਿਸੇ ਇਲਾਕੇ ਦੇ ਵਿੱਚ ਮੀਂਹ ਪੈ ਸਕਦਾ ਹੈ, ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਅੱਜ ਤੋਂ ਸਾਫ਼ ਰਹੇਗਾ। ਅੱਠ ਤਰੀਕ, ਨੌ ਤਰੀਕ, ਦਸ ਤਰੀਕ ਅਤੇ ਗਿਆਰਾਂ ਤਰੀਕ ਤੱਕ ਮੁੱਖ ਤੌਰ 'ਤੇ ਪੰਜਾਬ ਦਾ ਮੌਸਮ ਸਾਫ਼ ਰਹੇਗਾ, ਪਰ ਜਿੰਨੀ ਹਵਾ ਦੇ ਵਿੱਚ ਨਮੀ ਬਣੀ ਹੋਈ ਹੈ, ਉਹ ਦੁਪਹਿਰ ਤੋਂ ਬਾਅਦ ਗਰਮੀ ਅਤੇ ਹੁੰਮਸ ਦੇ ਨਾਲ ਥੋੜ੍ਹਾ ਜਿਹਾ ਕੰਮ ਕਰਕੇ ਥੋੜ੍ਹੇ ਬਹੁਤੇ ਹਲਕਿਆਂ ਦੇ ਵਿੱਚ ਛਰਾਟੇ ਜ਼ਰੂਰ ਲਾਉਂਦੀ ਰਹੇਗੀ ਅਗਲੇ ਤਿੰਨ ਤੋਂ ਚਾਰ ਦਿਨ ਟੁੱਟਵੇਂ ਤੌਰ 'ਤੇ। ਵੱਡੇ ਪੱਧਰ 'ਤੇ ਮੀਂਹ ਦੀ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਖਾਸ ਸੰਭਾਵਨਾ ਨਹੀਂ ਹੈ। ਗਿਆਰਾਂ ਤਰੀਕ ਤੋਂ ਬਾਅਦ ਇੱਕ ਫਿਰ ਸਿਸਟਮ ਆਵੇਗਾ, ਜਿਹਦੇ ਵਿੱਚ ਮਾਝਾ, ਦੁਆਬਾ ਅਤੇ ਪੁਆਧ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਰਹੇਗੀ ਗਿਆਰਾਂ ਤਰੀਕ ਤੋਂ ਬਾਅਦ। ਓਨੇ ਦਿਨ ਟੁੱਟਵੇਂ ਤੌਰ 'ਤੇ ਹਲਕੀਆਂ ਹਲਕੀਆਂ ਕਾਰਵਾਈਆਂ ਲਗਾਤਾਰ ਪੰਜਾਬ ਵਿੱਚ ਹੁੰਦੀਆਂ ਰਹਿਣਗੀਆਂ ਅਤੇ ਪਹਾੜਾਂ ਦੇ ਵਿੱਚ ਲਗਾਤਾਰ ਜ਼ੋਰਦਾਰ ਮੀਂਹ ਪੈਂਦੇ ਰਹਿਣਗੇ ਹਿਮਾਚਲ ਅਤੇ ਉੱਤਰਾਖੰਡ।